ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਦਮਦਮੀ ਟਕਸਾਲ ਦੇ ਮੁਖੀ ਨੇ Harnam Singh Dhuma ਵੱਲੋਂ ਜਿੱਥੇ ਮਹਾਰਾਸ਼ਟਰ ਦੇ ਵਿੱਚ ਭਾਜਪਾ ਨੂੰ ਸਮਰਥਨ ਦੇ ਦਿੱਤਾ ਗਿਆ, ਉਹਨਾਂ ਨੇ ਸਿੱਖਾਂ ਨੂੰ ਅਪੀਲ ਕੀਤੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਸਿੱਖਾਂ ਦੇ ਲਈ ਕਈ ਕੰਮ ਕੀਤੇ ਨੇ ਭਾਜਪਾ ਨੂੰ ਤੇ ਉਹਨਾਂ ਨੂੰ ਵੋਟਾਂ ਪਾਈਆਂ ਜਾਣ। ਉੱਤੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ Arshdeep Singh Kaler ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ, ਜਿਹਦੇ ਚੱਲਦੇ ਸਾਡੇ ਸੀਨੀਅਰ ਪੱਤਰਕਾਰ ਵਿਵੇਕ ਸ਼ਰਮਾ ਦੀ ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ Arshdeep Singh Kaler ਸਾਡੇ ਨਾਲ ਜੁੜ ਚੁੱਕੇ ਨੇ। ਅਰਸ਼ਦੀਪ ਜੀ, ਜਿਸ ਤਰੀਕੇ ਨਾਲ ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਵਿੱਚ ਭਾਜਪਾ ਵਾਲੇ ਗੱਠਜੋੜ ਨੂੰ ਹਮਾਇਤ ਦਾ ਐਲਾਨ ਕੀਤਾ ਗਿਆ ਹੈ, ਕੀ ਪ੍ਰਤੀਕਿਰਿਆ ਤੁਹਾਡੀ?
ਦੇਖੋ, ਮੈਂ ਪਹਿਲਾਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਦਮਦਮੀ ਟਕਸਾਲ ਕੌਮ ਦੀ ਇੱਕ ਮਹਾਨ ਸੰਸਥਾ ਹੈ। ਦਮਦਮੀ ਟਕਸਾਲ ਨਾਲ ਦੇਸ਼ ਵਿਦੇਸ਼ 'ਚ ਬੈਠੇ ਲੱਖਾਂ ਸਿੱਖ ਨਾਨਕ ਨਾਮ ਲੇਵਾ ਲੋਕ ਦਮਦਮੀ ਟਕਸਾਲ ਨਾਲ ਜੁੜੇ ਨੇ। ਪਰ ਅੱਜ ਜੋ ਬਾਬਾ ਹਰਨਾਮ ਸਿੰਘ ਜੀ ਧੁੰਮਾ ਨੇ ਜੋ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ BJP ਨੂੰ ਸਮਰਥਨ ਦਿੱਤਾ ਹੈ, ਤਾਂ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਕਿ ਕੌਮ ਦੀ ਸੰਸਥਾ ਦਾ ਇਸ ਤਰੀਕੇ BJP ਨੂੰ ਸਮਰਥਨ ਦੇਣਾ, ਉਹ ਵੀ ਉਹ ਸੰਸਥਾ, ਕਿਹਦੀ ਸੰਸਥਾ? ਉਹ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ। ਹੁਣ ਉਹਦੇ ਦੋ ਬਹੁਤ ਅਹਿਮ ਗੱਲਾਂ ਨੇ। ਪਹਿਲਾ ਮੇਰਾ ਸਵਾਲ ਹੈ ਕਿ ਧੁੰਮਾ ਸਾਹਿਬ, ਤੁਸੀਂ BJP ਨੂੰ ਸਮਰਥਨ ਤਾਂ ਦਿੱਤਾ ਹੈ, ਪਰ ਕੀ BJP ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਮੰਨਦੀ ਹੈ? BJP ਤਾਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀ, ਤਾਂ ਫਿਰ ਇਹ ਕਿਸ ਤਰੀਕੇ ਦਾ ਸਮਰਥਨ ਹੈ? ਔਰ ਮੈਂ ਯਾਦ ਕਰਾ ਦਿਆਂ ਕਿ ਜੋ ਬਾਦਲ ਸਾਹਿਬ ਦੀ ਜਿਹੜੀ ਮਿਹਨਤ ਸਦਕਾ ਇਹ ਯਾਦਗਾਰ ਬਣ ਰਹੀ ਹੈ, ਉੱਥੇ ਦਮਦਮੀ ਟਕਸਾਲ ਵਾਲੇ ਵੀ ਉਹਦੇ 'ਚ ਸੇਵਾ ਨਿਭਾ ਰਹੇ ਨੇ, ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਹੋਰ ਸ਼ਹੀਦਾਂ ਦੀ ਯਾਦਗਾਰ ਹੈ। BJP ਨੇ ਤਾਂ ਉਹਦੇ ਤੇ ਬੜੇ ਵੱਡੇ ਕੁਐਸਚਨ ਮਾਰਕ ਖੜੇ ਕੀਤੇ ਸੀ। ਉਹ ਤਾਂ ਉਸ ਸਮੇਂ ਬਾਦਲ ਸਾਹਿਬ ਨੇ ਦਲੇਰੀ ਨਾਲ ਇਹ ਫੈਸਲਾ ਲਿਆ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਸੀ, ਪਰ ਬਾਦਲ ਸਾਹਿਬ ਨੇ ਸਟੈਂਡ ਲੈ ਕੇ ਕਿਹਾ ਕਿ ਨਹੀਂ, ਇਹ ਬਣੇਗੀ। ਉਹ ਗੱਲਾਂ ਦਾ ਕੀ? ਅੱਜ ਬੰਦੀ ਸਿੰਘਾਂ ਦੀ ਰਿਹਾਈ ਇੱਕ ਐਡਾ ਵੱਡਾ ਮੁੱਦਾ ਹੈ, ਉਹਦੇ ਬਾਰੇ ਧੁੰਮਾ ਸਾਹਿਬ ਕੀ ਕਹਿਣਾ? ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਤਾਂ ਨਹੀਂ ਹੋਈ, ਕਿਉਂਕਿ ਤੁਸੀਂ ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ। ਦਮਦਮੀ ਟਕਸਾਲ ਕੌਮ ਦੀ ਹੈ, ਇਹ ਇਕੱਲੀ ਇੱਕ ਬੰਦੇ ਦੀ ਨਹੀਂ, ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂ, ਇਹ ਕੌਮ ਦੀ ਸੰਸਥਾ ਹੈ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਕੀ ਬਣਿਆ, ਉਹਦੇ ਬਾਰੇ ਦੱਸੋ। ਜੋ ਨਾਂਦੇੜ ਸਾਹਿਬ, ਕਿਉਂਕਿ ਤੁਸੀਂ ਮਹਾਰਾਸ਼ਟਰ ਦਾ ਕਹਿ ਕੇ ਦਿੱਤਾ ਕਿ ਜੀ ਮਹਾਰਾਸ਼ਟਰ 'ਚ ਸਿੱਖਾਂ ਲਈ ਬਹੁਤ ਕੰਮ ਹੋਏ ਨੇ, ਪਰ ਮਹਾਰਾਸ਼ਟਰ 'ਚ ਤਾਂ ਜਿਹੜੀ ਸਿੱਖਾਂ ਦੀ ਸੰਸਥਾ ਸੀ, ਨਾਂਦੇੜ ਸਾਹਿਬ ਬੋਰਡ ਹੈ ਜਿਹੜਾ, ਉੱਥੇ ਇਲੈਕਟਿਡ ਮੈਂਬਰਸ ਦੀ ਗਿਣਤੀ ਘਟਾ ਕੇ ਨੋਮੀਨੇਟ ਕਰ ਦਿੱਤੇ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ? ਤਾਂ ਮੇਰੇ ਤਾਂ ਬੜੇ ਐਸੇ ਸਵਾਲ ਨੇ ਜਿਹੜੇ ਮੈਂ ਪੁੱਛਣਾ ਚਾਹੁੰਦਾ, ਔਰ ਮੈਂ ਤਾਂ ਹੀ ਇਹ ਸਵਾਲ ਖੜਾ ਕੀਤਾ ਕਿ ਦਮਦਮੀ ਟਕਸਾਲ ਦਾ ਇਹ ਸਮਰਥਨ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਬਾਬਾ ਹਰਨਾਮ ਸਿੰਘ ਜੀ ਧੁੰਮਾ ਦਾ ਸਮਰਥਨ ਹੈ? ਹੁਣ ਇਹ ਚੀਜ਼ ਦਮਦਮੀ ਟਕਸਾਲ ਨੂੰ ਸਪਸ਼ਟ ਕਰਨੀ ਚਾਹੀਦੀ ਆ ਕਿ ਕਿਉਂਕਿ ਇਹ ਅੱਜ ਕੌਮ, ਹਰ ਇੱਕ ਸਿੱਖ ਇਹ ਸੁਣਨਾ ਚਾਹੁੰਦਾ ਹੈ ਕਿ ਕੀ ਦਮਦਮੀ ਟਕਸਾਲ ਵੀ ਕਦੇ BJP ਨੂੰ ਸਮਰਥਨ ਦੇ ਸਕਦੀ ਹੈ? ਸੋ ਇਹ ਇੱਕ ਬੜਾ ਵੱਡਾ ਮਸਲਾ ਜਿਹੜਾ ਖੜਾ ਹੋ ਗਿਆ। ਔਰ ਨਾਲ ਹੀ ਮੈਂ ਸੁਧਾਰ ਲਹਿਰ ਦੇ ਵਿੱਚ ਬੈਠੇ ਭਾਈ ਮਨਜੀਤ ਸਿੰਘ ਜੀ, ਮੇਰਾ ਸਿੱਧਾ ਸਵਾਲ ਉਹਨਾਂ ਨੂੰ ਹੈ, ਕਿਉਂਕਿ ਸੁਧਾਰ ਲਹਿਰ ਲਗਾਤਾਰ BJP ਦਾ ਸਮਰਥਨ ਲੈ ਕੇ ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਦੇ ਨੇ, ਕਦੇ ਜੰਮੂ ਕਸ਼ਮੀਰ 'ਚ ਜਾ ਕੇ ਉਹਨਾਂ ਲਈ ਪ੍ਰਚਾਰ ਕਰਦੇ ਨੇ, ਤੇ ਭਾਈ ਮਨਜੀਤ ਸਿੰਘ ਜੀ ਵੀ ਸ਼ਹੀਦਾਂ ਦੇ ਪਰਿਵਾਰ 'ਚੋਂ ਆਉਂਦੇ ਨੇ। ਹੁਣ ਉਹ ਦੱਸਣ ਕਿ ਕੀ ਉਹ Harnam Singh Dhuma ਜੀ ਦਾ ਜੋ BJP ਨੂੰ ਸਮਰਥਨ ਹੈ, ਦਮਦਮੀ ਟਕਸਾਲ ਦਾ ਸਮਰਥਨ ਹੈ, ਕਿਉਂਕਿ ਟਕਸਾਲ ਦਾ ਹੀ ਹੈ ਪਰਿਵਾਰ, ਉਹ ਵੀ ਦੱਸਣ ਕਿ ਕੀ ਉਹ ਇਸ ਫੈਸਲੇ ਨਾਲ ਸਹਿਮਤ ਨੇ। ਇਹ ਇੱਕ ਬੜੀ ਵੱਡੀ ਖਤਰੇ ਦੀ ਘੰਟੀ ਪੰਥ ਲਈ ਵੱਜ ਗਈ ਹੈ, ਬੜੀ ਵੱਡੀ ਖਤਰੇ ਦੀ ਘੰਟੀ ਕੌਮ ਲਈ ਵੱਜ ਗਈ ਹੈ। ਜਦੋਂ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਤੇ ਹਮਲੇ ਹੋ ਰਹੇ ਹੋਣ, ਮਿਨੋਰਿਟੀਜ਼ ਦੇ ਵਿੱਚ ਇੱਕ ਐਡਾ ਵੱਡਾ ਉਰੇ ਬੇਵਿਸ਼ਵਾਸੀ ਖੜੀ ਹੋ ਗਈ ਹੋਵੇ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਹੋਣ, ਐਸੇ ਦੇ ਵਿੱਚ ਅਗਰ ਟਕਸਾਲ ਸਮਰਥਨ ਦੇਗੀ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾਜਨਕ ਹੈ, ਬਹੁਤ ਹੈਰਾਨੀਜਨਕ ਹੈ।
ਜੀ, ਧੂਮਾ ਜੀ ਨੇ ਜੇਕਰ ਪ੍ਰੈਸ ਕਾਨਫਰੰਸ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਕਿ ਪਿਛਲੇ 2.5 ਸਾਲਾਂ ਦੌਰਾਨ ਜਿਹੜੀ ਸਰਕਾਰ ਹੈ ਉਸਨੇ ਗੁਰੂ ਨਾਨਕ ਨਾਮ ਲੇਵਾ ਸੰਗਤ ਲਈ ਬਹੁਤ ਕੁਝ ਕੀਤਾ ਹੈ। ਤਾਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਵੀ ਰਿਹਾ, ਦੋਵਾਂ ਪਾਰਟੀਆਂ ਦੇ ਵੱਡੇ ਆਗੂ ਕਹਿੰਦੇ ਰਹੇ ਨੇ 9 ਮਾਸ ਦਾ ਰਿਸ਼ਤਾ ਹੈ। ਹਾਲਾਂਕਿ ਵੱਖਰੀ ਗੱਲ ਹੈ ਕਿ ਤਕਰਾਰ ਹੋਈ, ਪਾਰਟੀਆਂ ਦੋਵਾਂ ਦੇ ਰਾਹ ਵੱਖਰੇ ਹੋ ਗਏ। ਹੁਣ ਅਜਿਹਾ ਕੀ ਹੋ ਗਿਆ ਜਿਸ ਕਾਰਨ ਤੁਹਾਨੂੰ ਲੱਗ ਰਿਹਾ ਕਿ ਭਾਜਪਾ ਜਿਹੜੀਆਂ ਸੰਗਤ ਨਾਲ ਜੁੜੀਆਂ ਪਾਰਟੀਆਂ ਨੇ, ਸਿੱਖ ਸੰਗਤ ਨਾਲ ਜੁੜੀਆਂ ਪਾਰਟੀਆਂ ਨੇ, ਉਹਨਾਂ ਤੇ ਹਾਵੀ ਹੋ ਰਹੀ ਹੈ?
ਹਾਵੀ ਨਹੀਂ, ਤੁਸੀਂ ਇਸ ਗੱਲ ਨੂੰ ਸਮਝੋ ਜੀ ਕਿ ਇਹ ਇੱਕ ਛੋਟੀ ਸੰਸਥਾ ਨਹੀਂ, ਦਮਦਮੀ ਟਕਸਾਲ ਕੌਮ ਦੀ ਇੱਕ ਬਹੁਤ ਮਹੱਤਵਪੂਰਨ, ਇੱਕ ਬਹੁਤ ਵਿਸ਼ਾਲ, ਇੱਕ ਬਹੁਤ ਵੱਡੀ ਸੰਸਥਾ ਹੈ। ਇਹ ਸੰਸਥਾ ਦਾ ਭਾਜਪਾ ਨੂੰ ਸਮਰਥਨ ਜਾਣਾ, ਉਹ ਵੀ ਸਿੱਖ ਇਸ਼ੂਜ਼ ਨੂੰ ਇਗਨੋਰ ਕਰਦੇ ਹੋਏ ਜਾਣਾ। ਮੈਂ ਅੱਜ ਪੁੱਛਣਾ ਚਾਹੁੰਦਾ ਜੀ, ਐਮਰਜੈਂਸੀ ਫਿਲਮ ਦਾ ਐਡਾ ਵੱਡਾ ਵਿਰੋਧ ਹੈ, ਉਹਦੇ 'ਚ ਸੰਤਾਂ ਨੂੰ ਇੱਕ ਨੈਗੇਟਿਵ ਲਾਈਟ ਦੇ ਵਿੱਚ ਦਿਖਾਇਆ ਗਿਆ, ਉਹਦੇ ਬਾਰੇ ਟਕਸਾਲ ਨੇ ਕੀ ਕਹਿਣਾ? ਸੋ ਇਹ ਜਿਹੜਾ ਅੱਜ ਫੈਸਲਾ ਧੁੰਮਾ ਸਾਹਿਬ ਨੇ ਕਰ ਲਿਆ ਜਾਂ ਟਕਸਾਲ ਨੇ ਕਰ ਲਿਆ, ਇਹ ਬੜਾ ਘਾਤਕ ਫੈਸਲਾ ਹੈ ਕੌਮ ਲਈ, ਪੰਥ ਲਈ। ਇਹਦੇ ਤੇ ਹੁਣ ਆ ਕੇ ਟਕਸਾਲ ਨੂੰ ਇਹ ਸਪਸ਼ਟ ਕਰਨਾ ਪਊਗਾ ਕਿ ਧੁੰਮਾ ਸਾਹਿਬ ਦਾ ਨਿੱਜੀ ਫੈਸਲਾ ਹੈ ਕਿ ਟਕਸਾਲ ਦਾ ਫੈਸਲਾ।
ਜੀ ਕਲੇਰ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਜਿੱਦਾਂ ਕਿ Arshdeep Singh Kaler ਨੇ ਕਈ ਸਵਾਲ ਖੜੇ ਕੀਤੇ ਨੇ, ਹੁਣ ਵੇਖਣਾ ਹੋਵੇਗਾ ਦਮਦਮੀ ਟਕਸਾਲ ਦੇ ਮੁਖੀ ਨੇ Harnam Singh Dhuma ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਬਿਆਨ ਦਿੱਤਾ ਜਾਂਦਾ ਹੈ, ਤਾਂ ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।